ਰਵਾਇਤੀ ਪਾਰਟੀਆਂ ਨੇ 20 ਸਾਲ ਮੈਨੂੰ ਕਦੇ ਨਹੀਂ ਪੁੱਛਿਆ ਕਿ ਤੂੰ ਬੀਬੀ ਤੇਰਾ ਕੋਈ ਹੱਕ, ਤੇਰਾ ਕੋਈ ਤੈਨੂੰ ਵੀ ਕੁਛ ਚਾਹੀਦਾ, ਕਿਉਂਕਿ ਬਾਦਲ ਨੇ ਤੇ ਮੈਨੂੰ ਸਾਹਮਣੇ ਬਹਾ ਕੇ ਇਹ ਗੱਲ ਕਹੀ ਸੀ ਕਿ ਬੀਬੀ ਤੂੰ ਇਹਨਾਂ ਗੱਲਾਂ ਤੇ ਹੁਣ ਮਿੱਟੀ ਪਾ। ਇਹ ਲਾਲਚ ਤੇ ਧਮਕੀਆਂ ਤਾਂ ਜ਼ਰੂਰ ਦਿੱਤੀਆਂ, ਜਿਨ੍ਹਾਂ ਦੀ ਮੈਂ ਪਰਵਾਹ ਨਹੀਂ ਕੀਤੀ। ਸਰਦਾਰ jaswant singh khalra ਇਹ ਸਾਰੀਆਂ ਗੱਲਾਂ ਨੂੰ ਵੇਖ ਰਹੇ ਸੀ। ਉਹ ਸ਼ੁਰੂ ਤੋਂ ਹੀ ਮਨੁੱਖੀ ਹੱਕਾਂ ਦੇ ਮਦਈ ਸੀ। ਉਹਨਾਂ ਨੇ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੇ ਜਾ ਕੇ ਗੱਲ ਕੀਤੀ। ਕੁਦਰਤ ਨੇ ਉਹਨਾਂ ਦਾ ਸਾਥ ਦਿੱਤਾ। ਆਪਣੇ ਇੱਕ ਕਲੀਗ ਨੂੰ ਲੱਭਦੇ ਲੱਭਦੇ ਉਹ ਸ਼ਮਸ਼ਾਨ ਘਾਟ ਵਿੱਚ ਪਹੁੰਚੇ, ਦਰਗਿਆਨਾ ਮੰਦਿਰ। ਪਿਆਰਾ ਸਿੰਘ ਨਾਂ ਦਾ, ਸੁਲਤਾਨਵਿੰਡ ਨਾਂ ਦਾ, ਸੁਲਤਾਨਵਿੰਡ ਪਿੰਡ ਤੋਂ ਪਿਆਰਾ ਸਿੰਘ ਜਿਹੜਾ ਕਿ ਬੈਂਕ ਡਾਇਰੈਕਟਰ ਸੀ, ਉਹਨੂੰ ਵੀ ਇਹਨਾਂ ਨੇ ਯੂਪੀ ਤੋਂ ਲਿਆ ਕੇ ਇੱਥੇ ਮਾਰਿਆ। ਵੱਡੀ ਉਮਰ ਸੀ ਉਹਨਾਂ ਦੀ। ਉਹਨਾਂ ਦੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਸੀ ਕਿ ਪਿਆਰਾ ਸਿੰਘ ਨੂੰ ਇੱਥੇ ਲਿਆ ਕੇ ਮਾਰ ਕੇ ਤੇ ਉਹਦਾ ਜਿਹੜਾ ਸੰਸਕਾਰ ਹੈ ਉਹ ਵੀ ਦੁਰਗਿਆਣਾ ਮੰਦਿਰ ਦੇ ਵਿੱਚ ਹੋਇਆ। ਉਹਨਾਂ ਦੀ ਲਾਸ਼ ਨੂੰ ਲੱਭਣ ਦੇ ਲਈ ਜਦੋਂ ਉਹ ਦੁਰਗਿਆਣਾ ਮੰਦਿਰ ਗਏ ਤੇ ਜਦੋਂ ਉਹਨਾਂ ਦਾ ਰਿਕਾਰਡ ਵੇਖਿਆ, ਜਿਹੜਾ ਉਹਨਾਂ ਨੇ ਰਜਿਸਟਰ ਬਣਾਇਆ ਸੀ, ਜਿਹਦੇ ਵਿੱਚ ਉਹ 300 350 ਲੱਕੜਾਂ ਲੈਣ ਵਾਸਤੇ ਉਹਨਾਂ ਨੇ ਰਿਕਾਰਡ ਬਣਾ ਲਿਆ ਸੀ ਕਿ ਇਹ ਇਸ ਬੱਚੇ ਦਾ ਆਹ ਨਾਂ ਹੈ, ਉਹਦੇ ਪਿਤਾ ਦਾ ਨਾਂ ਹੈ, ਉਹਨਾਂ ਦੇ ਪਿੰਡ ਦਾ ਨਾਂ ਹੈ, ਫਲਾਨਾ ਥਾਣੇਦਾਰ ਇਹ ਲਾਸ਼ ਲੈ ਕੇ ਆਇਆ, ਪਰ ਫਿਰ ਵੀ ਇਹ ਜਿਹੜੀ ਲਾਸ਼ ਹੈ ਉਹ ਅਨਆਇਡੈਂਟੀਫਾਈਡ ਹੈ, ਇਹਦਾ ਕੋਈ ਵਾਰਸ ਨਹੀਂ, ਇਹ ਲਾਵਾਰਸ ਹੈ। ਇੱਕ ਕਲੂ ਜਿਹੜੀ ਇੱਕ ਪੁਲਿਸ ਨੇ ਛੱਡ ਦਿੱਤਾ ਇਹ ਸਮਝਣ ਲਈ ਕਿ ਸਾਰਾ ਕੁਝ ਹੁੰਦਿਆਂ ਬੱਚਾ ਲਾਵਾਰਸ ਕਿਵੇਂ ਹੋਇਆ, ਕਿਉਂ ਉਹਨਾਂ ਦੇ ਘਰਦਿਆਂ ਨੂੰ ਡੈੱਡ ਬੋਡੀ ਨਹੀਂ ਦਿੱਤੀ ਗਈ। ਕਾਨੂੰਨ ਮੁਤਾਬਕ ਇਹ ਉਹਦੇ ਕੱਪੜੇ ਰੱਖੇ ਜਾਣੇ ਚਾਹੀਦੇ ਸੀ, ਉਹਦੀ ਫੋਟੋ ਖਿੱਚੀ ਜਾਣੀ ਚਾਹੀਦੀ ਸੀ, ਕੁਝ ਵੀ ਨਹੀਂ ਹੋਇਆ। ਜਸਵੰਤ ਸਿੰਘ ਨੇ ਇਸ ਪਲੀ ਨੂੰ ਲੈ ਕੇ ਕੋਰਟ ਦੇ ਵਿੱਚ ਚੈਲੰਜ ਕੀਤਾ। ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਇਹ ਗੱਲ ਕਹੀ ਹੈ ਕਿ ਮੈਂ ਜਿਹੜਾ ਇਹ ਕੰਮ ਕਰ ਰਿਹਾ, ਕਿਉਂਕਿ ਕਈ ਲੋਕ ਇਹਨੂੰ ਹੋਰ ਮੁੱਦਾ ਬਣਾਉਣਾ ਚਾਹੁੰਦੇ ਸੀ, ਤਾਂ ਜਸਵੰਤ ਸਿੰਘ ਨੇ ਫਿਰ ਇੱਕ ਬਿਆਨ ਆਪਣੇ ਹੱਥਾਂ ਨਾਲ ਲਿਖ ਕੇ ਦਿੱਤਾ ਕਿ ਮੈਂ ਇਹ ਕੰਮ ਪ੍ਰੋਫੈਸ਼ਨ ਦੇ ਤੌਰ ਤੇ ਨਹੀਂ ਕਰਦਾ, ਮੈਂ ਇਹ ਕੰਮ ਰਾਜਨੀਤੀ ਲਈ ਵੀ ਨਹੀਂ ਕਰਦਾ, ਮੈਂ ਮਨੁੱਖਤਾ ਜੋ ਮਨੁੱਖਤਾ ਦਾ ਕਤਲ ਹੋਇਆ ਉਹਦੇ ਹਿਸਾਬ ਨਾਲ ਮੈਂ ਦੁਨੀਆ ਦੇ ਸਾਹਮਣੇ ਇਹ ਗੱਲ ਰੱਖਣਾ ਚਾਹੁੰਦਾ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਮੈਂ ਕਾਨੂੰਨ ਵਿੱਚ ਜਾਊਂਗਾ, ਜੇ ਕਾਨੂੰਨ ਮੇਰੀ ਨਹੀਂ ਸੁਣਦਾ ਤੇ ਮੈਂ ਲੋਕ ਕਚਹਿਰੀ ਵਿੱਚ ਜਾਊਂਗਾ, ਜੇ ਲੋਕ ਵੀ ਮੇਰੀ ਗੱਲ ਨਹੀਂ ਸੁਣਦੇ ਤਾਂ ਮੈਂ ਪਰਮਾਤਮਾ ਦੀਆਂ ਬਰੂਹਾਂ ਵਿੱਚ ਜਾਣ ਨੂੰ ਤਰਜੀਹ ਦੇਵਾਂਗਾ। ਉਹਨਾਂ ਨੇ ਆਪਣੀ ਇੱਕ ਇੱਕ ਗੱਲ ਇਸੇ ਤਰੀਕੇ ਨਾਲ ਪੁਗਾਈ। ਪਹਿਲਾਂ ਕੋਰਟਾਂ ਵਿੱਚ ਗਏ, ਕੋਰਟਾਂ ਨੇ ਕਿਹਾ ਤੈਨੂੰ ਕੋਈ ਹੱਕ ਨਹੀਂ ਕਿ ਤੂੰ ਇਹਨਾਂ ਲੋਕਾਂ ਬਾਰੇ ਪੁੱਛਦਾ ਹੈ, ਇਹ ਜਿਹੜੇ ਲਾਵਾਰਸ ਕਰਕੇ ਸਾੜੇ ਗਏ ਇਹਨਾਂ ਬਾਰੇ ਪੁੱਛਦਾ, ਉਹ ਪਰਿਵਾਰ ਆਉਣ ਜਿਨ੍ਹਾਂ ਦੇ ਬੱਚੇ ਨਹੀਂ ਲੱਭਦੇ।
ਤਾਂ ਉਹਨਾਂ ਨੇ ਅਗਲਾ ਐਫਰਟ ਵੀ ਕੀਤਾ, ਉਹਨਾਂ ਪਰਿਵਾਰਾਂ ਨੂੰ ਤਿਆਰ ਕੀਤਾ ਬਾਏ ਨੇਮ। 40 FIR ਜਿਹੜੀਆਂ ਅਜੀਤ ਸਿੰਘ ਸੰਧੂ ਦੇ ਨਾਂ ਤੇ ਉਸ ਵੇਲੇ ਹੋਈਆਂ। ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਜਿਹੜੀ ਉਹ ਫਾਈਲ ਸੀ, ਜਿਹੜੀ ਸ਼ਮਸ਼ਾਨ ਘਾਟਾਂ ਦਾ ਰਿਕਾਰਡ ਸੀ, ਉਹਨੂੰ ਲੈ ਕੇ ਕੈਨੇਡਾ ਦੀ ਪਾਰਲੀਮੈਂਟ ਵਿੱਚ ਚਲੇ ਗਏ ਤੇ ਉੱਥੇ ਜਾ ਕੇ ਆਪਣੀ ਕੈਨੇਡਾ ਦੇ ਵਿੱਚ ਗੱਲ ਰੱਖੀ ਕਿ ਸਿੱਖਾਂ ਨਾਲ ਆਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ। ਤਾਂ ਉਸ ਤੋਂ ਬਾਅਦ ਜਦੋਂ ਇਹ ਇੱਕ ਇਸ਼ੂ ਬਣ ਗਿਆ ਤਾਂ ਪੰਜਾਬ ਸਰਕਾਰ ਨੇ, KPS Gill ਨੇ ਜਸਵੰਤ ਸਿੰਘ ਨੂੰ ਇੱਕ ਸੁਨੇਹਾ ਭੇਜਿਆ ਕਿ ਜੇ ਇਹਨਾਂ ਲੋਕਾਂ ਦੀ, 25,000 ਲੋਕਾਂ ਦੀ ਤੂੰ ਗੱਲ ਕਰਦਾ, ਅਸੀਂ ਜਿੱਥੇ 25,000 ਦਾ ਹਿਸਾਬ ਦੇਵਾਂਗੇ ਉੱਥੇ 25,001 ਦਾ ਵੀ ਦੇਵਾਂਗੇ। ਤਾਂ ਉਹਨਾਂ ਨੇ ਫਿਰ 6 ਸਤੰਬਰ 1995 ਨੂੰ ਜਸਵੰਤ ਸਿੰਘ ਨੂੰ ਚੱਕ ਕੇ ਐਲੀਮੀਨੇਟ ਕੀਤਾ, ਉਹਨਾਂ ਨੂੰ ਵੀ ਉਸੇ ਦਾ ਹਿੱਸਾ ਬਣਾਇਆ ਜੋ ਲਾਵਾਰਸ ਲਾਸ਼ਾਂ ਦਾ ਵਾਰਸ ਜਿਹੜਾ ਬਣਿਆ ਅਖੀਰ ਦੇ ਵਿੱਚ ਜਾ ਕੇ। ਤਾਂ ਇਹ ਇੱਕ ਚੈਲੰਜ ਸੀ ਸਰਕਾਰ ਦਾ ਤੇ ਉਹਨਾਂ ਨੇ ਇਹ ਦੱਸਿਆ ਸਾਰੀ ਦੁਨੀਆ ਨੂੰ ਕਿ ਉਸ ਕੰਮ ਤੇ ਮੋਹਰ ਲਾਈ ਹੈ, ਜੇ ਅਸੀਂ 25,000 ਮਾਰੇ ਹੈ ਤੇ 25,001 ਵੀ ਅਸੀਂ ਮਾਰਿਆ। ਇਹਦੀ ਫਿਰ ਪੁੱਠੀ ਗਿਣਤੀ ਸ਼ੁਰੂ ਹੋਈ। ਸਰਦਾਰ ਜਸਵੰਤ ਸਿੰਘ ਦਾ ਕੇਸ ਮੈਂ ਸੁਪਰੀਮ ਕੋਰਟ ਵਿੱਚ ਲੈ ਕੇ ਗਈ ਤਾਂ ਫਿਰ ਹਿਸਾਬ ਮਿਲਣਾ ਸ਼ੁਰੂ ਹੋਇਆ। ਜਸਵੰਤ ਸਿੰਘ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਬੜੀਆਂ ਖਾਸ ਟਿੱਪਣੀਆਂ ਹੋਈਆਂ। ਇੱਕ ਤਾਂ ਇਹ ਕਿ ਇਹ ਨਸਲਕੁਸ਼ੀ ਤੋਂ ਵੀ ਭੈੜਾ ਵਰਤਾਰਾ ਸੀ, ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ 25,000 ਬੰਦਾ ਲਾਪਤਾ ਹੋ ਜਾਂਦਾ ਤੇ ਇਸ ਤੋਂ ਮਾੜੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਇਸ ਤਰ੍ਹਾਂ ਕਰਦਿਆਂ ਫਿਰ ਮੇਰੀ ਜ਼ਿੰਦਗੀ ਦਾ ਜਿਹੜਾ ਦੂਜਾ ਪੜਾਅ, ਜਸਵੰਤ ਸਿੰਘ ਦੇ ਜਾਣ ਤੋਂ ਪਹਿਲਾਂ ਮੈਂ ਯੂਨੀਵਰਸਿਟੀ ਦੇ ਵਿੱਚ ਨੌਕਰੀ ਕਰਦੀ ਸੀ ਤੇ ਸ਼ਹਿਰ ਵਿੱਚ ਸਾਡਾ ਆਪਣਾ ਛੋਟਾ ਜਿਹਾ ਘਰ ਸੀ, ਦੋ ਬੱਚੇ ਸੀ। ਕੋਈ ਲੱਗਦਾ ਨਹੀਂ ਸੀ ਵੀ ਦੁਨੀਆ, ਜਿਵੇਂ ਕਹਿੰਦੇ ਰੱਬ ਭੁਲਾਇਆ ਹੁੰਦਾ, ਅਸੀਂ ਆਪਣੀ ਜ਼ਿੰਦਗੀ ਜਿਉਂ ਰਹੇ ਸੀ। ਪਰ ਉਸ ਤੋਂ ਬਾਅਦ ਮੇਰੀ ਲਾਈਫ ਦਾ ਇੱਕ ਟਰਨਿੰਗ ਪੁਆਇੰਟ ਸੀ। ਤਾਂ ਮੈਂ ਇਸ ਗੱਲ ਨੂੰ 6 ਸਤੰਬਰ 1995 ਤੋਂ ਹੀ ਇਹ ਗੱਲ ਸਮਝ ਗਈ ਕਿ ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਜਿਹੜੀ ਹੁਣ ਚੱਲ ਰਹੀ ਹੈ, ਇਹਦੇ ਵਿੱਚ ਹੁਣ ਮੇਰਾ ਯੋਗਦਾਨ ਪਾਉਣਾ ਜਾਂ ਅੱਗੇ ਹੋ ਕੇ ਇਸ ਲੜਾਈ ਨੂੰ ਵਧਾਉਣਾ ਹੁਣ ਮੇਰਾ ਮੋਰਲ ਡਿਊਟੀ ਹੈ, ਮੇਰਾ ਫਰਜ਼ ਹੈ। ਫਿਰ ਇਸ ਤੋਂ ਬਾਅਦ ਮੈਂ ਛੇਤੀ ਆਪਣੀ ਨੌਕਰੀ ਵੀ ਰਿਜ਼ਾਈਨ ਕੀਤੀ, ਕਿਉਂਕਿ ਕੋਰਟਾਂ ਦੇ ਵਿੱਚ ਜਿਹੜਾ ਜਾਣਾ ਮੇਰਾ ਬਹੁਤ ਜ਼ਰੂਰੀ ਸੀ ਤੇ ਜੇ ਦੂਜੀ ਟੀਮ ਜਾਂਦੀ ਵੀ ਸੀ ਤਾਂ ਪੁਲਿਸ ਵਾਲੇ ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ, ਉਹਨਾਂ ਦਾ ਰਸਤਾ ਰੋਕਦੇ ਸੀ, ਗੱਡੀਆਂ ਦੇ ਹਵਾ ਕੱਢਦੇ ਸੀ, ਉਹਨਾਂ ਦੀਆਂ ਗੱਡੀਆਂ ਗਲਤ ਪਾਰਕਿੰਗ ਦੇ ਹਿਸਾਬ ਨਾਲ ਚੱਕ ਲੈਂਦੇ ਸੀ ਤੇ ਉਹਨਾਂ ਨੂੰ ਦਬਕੇ ਕੀ ਮਾਰਦੇ ਸੀ ਕਿ ਅਸੀਂ ਤੇ ਛੁੱਟ ਜਾਣਾ ਹੈ ਤੇ ਤੁਹਾਡਾ ਖਾਲੜਾ ਮਿਸ਼ਨ ਦਾ ਵੇਖਾਂਗੇ ਕੀ ਬਣਨਾ। ਫਿਰ ਇੱਕ ਫੈਸਲਾ ਲਿਆ ਗਿਆ ਕਿ ਮੈਂ ਹਰ ਤਰੀਕ ਤੇ ਹਾਜ਼ਰ ਹੋਣਾ ਤਾਂ ਕਿ ਇਹਨਾਂ ਲੋਕਾਂ ਨੂੰ ਕੁਛ ਬਹੁਤਾ ਥੋੜ੍ਹਾ ਬਹੁਤਾ ਡਰ ਵੀ ਬਣਿਆ ਰਹੇ। ਚਲੋ ਮੈਂ ਆਪਣੀ ਸੋਚ ਦੇ ਨਾਲ ਜਾਂ ਉਸ ਵੇਲੇ ਇਹ ਸੋਚ ਦੇ ਨਾਲ ਵੀ ਜਿਹੜੇ ਬੰਦੇ ਮਾਰੇ ਗਏ ਹੈ, ਜਿਨ੍ਹਾਂ ਦਾ ਇਹ ਕਤਲੇਆਮ ਹੋਇਆ, ਉਹਨਾਂ ਦੀ ਦਰਦ ਦੇ ਨਾਲ ਮੈਂ ਆਪਣੇ ਆਪ ਨੂੰ ਇਸ ਮੁਹਿੰਮ ਵਿੱਚ ਰੱਖਿਆ। 24 ਸਾਲ ਹੋ ਗਏ ਜਸਵੰਤ ਸਿੰਘ ਨੂੰ ਗਿਆ, 18 ਸਾਲ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਆਪਣਾ ਕੇਸ ਚੱਲਿਆ ਤੇ ਦੂਜਾ ਕੇਸ ਜਿਹੜਾ ਲਾਵਾਰਸ ਲਾਸ਼ਾਂ ਦਾ, ਉਹਦੇ ਵਿੱਚ ਸਰਕਾਰ ਨੂੰ ਮੁਆਵਜ਼ੇ ਵੀ ਦੇਣੇ ਪਏ, ਉਹਦੇ ਵਿੱਚ ਹੁਣ ਸਜ਼ਾਵਾਂ ਵੀ ਹੋਣੀਆਂ ਸ਼ੁਰੂ ਹੋ ਗਈਆਂ।
ਇੱਕ ਮਸਲਾ ਕਈ ਲੋਕ ਇਹ ਸਮਝਦੇ ਆ ਕਿ ਇਹ ਸਿੱਖਾਂ ਦਾ ਹੀ ਮਸਲਾ ਹੈ। ਨਹੀਂ, ਇਹ ਜਿਹੜੀਆਂ ਸ਼ਮਸ਼ਾਨ ਘਾਟਾਂ ਦਾ ਰਿਕਾਰਡ ਜਦੋਂ ਅਸੀਂ ਕੱਢਿਆ ਹੈ, ਉਹਦੇ ਵਿੱਚ ਜਸਵੰਤ ਸਿੰਘ ਨੇ ਕੱਢਿਆ, ਉਹਦੇ ਵਿੱਚ ਕੋਈ ਛੇੜਛਾੜ ਨਹੀਂ ਹੋਈ। ਉਹਨੂੰ ਅਸੀਂ ਜਿਵੇਂ ਉੱਥੋਂ ਉਹਨਾਂ ਦਾ ਪ੍ਰਿੰਟ ਕੀਤਾ, ਕੱਢ ਕੇ ਅਸੀਂ ਕੋਰਟਾਂ ਦੇ ਵਿੱਚ ਲੈ ਕੇ ਗਏ ਹਾਂ, ਉਹਦੇ ਵਿੱਚ ਕੋਈ ਇਹਦੇ ਵਿੱਚ ਗੱਲ ਨਹੀਂ ਕੌਣ ਉਹਦੇ ਵਿੱਚ ਹਿੰਦੂ ਆ ਜਾਂ ਸਿੱਖ ਆ ਜਾਂ ਪੁਲਿਸ ਵਾਲੇ ਹੀ ਉਹਨਾਂ ਦੇ ਮੁਲਾਜ਼ਮ ਜਿਹੜੇ ਉਹਨਾਂ ਨੇ ਮਾਰੇ ਆ। ਤਾਂ ਅਸੀਂ ਤਾਂ ਐਜ it ਉਵੇਂ ਹੀ ਰਿਜ਼ਲਟ ਰੱਖਿਆ। ਪਰ ਕਈ ਲੋਕ ਇਹ ਉਸ ਵੇਲੇ ਦੀ ਸਾਡੀ ਤਰਾਸਦੀ ਹੈ ਇਸ ਕੌਮ ਦੀ ਕਿ ਉਸ ਵੇਲੇ ਮਾਰੇ ਹੀ ਸਿੱਖ ਗਏ ਆ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਲਾਵਾਰਸ ਕਰਕੇ ਸਾੜਿਆ ਗਿਆ। ਅੱਜ ਜਿਹੜਾ ਸਮਾਂ ਹੈ ਉਹ ਬੀਤਦਾ ਜਾਂਦਾ ਹੈ ਤੇ ਅਸੀਂ ਵੀ ਸਾਡੀ ਟੀਮ ਜਿਹੜੀ ਵਰਕ ਕਰਦੀ ਹੈ, ਸਾਨੂੰ ਲੱਗਦਾ ਹੈ ਘੱਟ ਸਾਨੂੰ ਇਨਸਾਫ ਮਿਲਿਆ, ਸਾਨੂੰ ਪੂਰਾ ਇਨਸਾਫ ਨਹੀਂ ਮਿਲਿਆ। ਪਰ ਅੱਜ ਕੁਦਰਤ ਦੀ ਇੱਕ ਫੇਰ ਦੁਬਾਰਾ ਚੱਕਰਵਿਊ ਚੱਲਿਆ, ਜਿਹਦੇ ਵਿੱਚ ਮੈਨੂੰ ਸਿਲੈਕਟ ਕੀਤਾ ਗਿਆ ਹੈ ਖਡੂਰ ਸਾਹਿਬ ਦੀ ਇਲੈਕਸ਼ਨ ਦੇ ਲਈ। ਰਵਾਇਤੀ ਪਾਰਟੀਆਂ ਨੇ 20 ਸਾਲ ਮੈਨੂੰ ਕਦੇ ਨਹੀਂ ਪੁੱਛਿਆ ਕਿ ਤੂੰ ਬੀਬੀ ਤੇਰਾ ਕੋਈ ਹੱਕ, ਤੇਰਾ ਕੋਈ ਤੈਨੂੰ ਵੀ ਕੁਛ ਚਾਹੀਦਾ। ਸਗੋਂ ਉਹਨਾਂ ਨੇ ਮੈਨੂੰ ਇਗਨੋਰ ਕਰਕੇ ਇਹ ਲਾਲਚ ਤੇ ਧਮਕੀਆਂ ਤਾਂ ਜ਼ਰੂਰ ਦਿੱਤੀਆਂ, ਜਿਨ੍ਹਾਂ ਦੀ ਮੈਂ ਪਰਵਾਹ ਨਹੀਂ ਕੀਤੀ, ਕਿਉਂਕਿ ਬਾਦਲ ਨੇ ਤੇ ਮੈਨੂੰ ਸਾਹਮਣੇ ਬਹਾ ਕੇ ਇਹ ਗੱਲ ਕਹੀ ਸੀ ਕਿ ਬੀਬੀ ਤੂੰ ਇਹਨਾਂ ਗੱਲਾਂ ਤੇ ਹੁਣ ਮਿੱਟੀ ਪਾ, ਆਪਣੇ ਬੱਚੇ ਪਾਲ, ਜੇ ਤੈਨੂੰ ਚੇਅਰਮੈਨੀ ਚਾਹੀਦੀ ਹੈ ਤਾਂ ਚੇਅਰਮੈਨੀ ਲੈ, ਜੇ ਤੈਨੂੰ ਟਿਕਟ ਚਾਹੀਦੀ ਹੈ ਮੈਂ ਤੈਨੂੰ ਟਿਕਟ ਨਹੀਂ, ਮੈਂ ਤੈਨੂੰ ਮੰਤਰੀ ਵੇਖਣਾ ਚਾਹੁੰਦਾ। ਇਹੋ ਜਿਹੀਆਂ ਗੱਲਾਂ। ਪਰ ਮੈਨੂੰ ਸਮਝ ਆ ਗਈ ਸੀ ਉਸ ਵੇਲੇ ਕਿ ਮਨੁੱਖਤਾ ਦੀ ਭਲਾਈ ਵਿੱਚ ਹੀ ਭਲਾਈ ਹੈ, ਇਹਨਾਂ ਲੋਕਾਂ ਲਈ ਕੌਣ ਕੰਮ ਕਰੇਗਾ। ਮੈਂ ਉਸ ਪਾਸੇ ਧਿਆਨ ਹੀ ਨਹੀਂ ਦਿੱਤਾ। ਬਾਕੀ ਦੂਜੀ ਪਾਰਟੀ ਉਹ ਜੋ ਜਿਹਨੇ ਜ਼ੁਲਮ ਦਾ ਖਾਤਾ ਖੋਲ੍ਹਿਆ ਸਾਡੇ ਉਸ ਵੇਲੇ, ਉਹਨਾਂ ਕੋਲੇ ਤੇ ਮੇਰਾ ਜਾਣ ਦਾ ਕੋਈ ਮਤਲਬ ਹੀ ਨਹੀਂ ਹੈ ਕਾਂਗਰਸ ਕੋਲੇ। ਪਰ ਇਹ ਰਵਾਇਤੀ ਪਾਰਟੀਆਂ ਅੱਜ ਫੇਰ ਉਸੇ ਪਲੇਟਫਾਰਮ ਤੇ ਬੀਬੀ ਜਗੀਰ ਕੌਰ ਨੂੰ ਪੇਸ਼ ਕਰਦੀਆਂ। ਉੱਧਰੋਂ ਬ੍ਰਹਮਪੁਰਾ ਸਾਹਿਬ ਜੇ ਜੇ ਸਿੰਘ ਨੂੰ ਲੈ ਕੇ ਆਏ ਆ, ਉੱਧਰੋਂ ਚਲੋ ਉਹ ਉਹਨਾਂ ਦੀ ਕਾਂਗਰਸ ਦੀ ਵੀ ਕੋਈ ਆਪਣੀ ਨੀਤੀ ਹੋਊਗੀ, ਉਹ ਲੈ ਕੇ ਆਏ ਆ ਜਸਬੀਰ ਸਿੰਘ ਡਿੰਪਾ ਜੀ ਨੂੰ। ਤੇ ਮੇਰਾ ਉਹਨਾਂ ਨਾਲ ਕੋਈ ਵਾਸਤਾ ਨਹੀਂ, ਮੇਰੀ ਕੋਈ ਪਾਰਟੀ ਨਹੀਂ, ਨਾ ਮੈਂ ਕਾਂਗਰਸ, ਨਾ ਮੈਂ ਅਕਾਲੀ, ਨਾ ਮੈਂ ਕੋਈ ਹੋਰ ਪਾਰਟੀ। ਮੈਂ ਜੇ ਰਾਜਨੀਤੀ ਜੁਆਇਨ ਕਰਨੀ ਹੁੰਦੀ ਤੇ ਅੱਜ ਤੋਂ 20 ਸਾਲ ਪਹਿਲਾਂ ਕਰ ਸਕਦੀ ਸੀ। ਤੇ ਹੁਣ ਜਿਹੜੀ ਇਹ ਸੀਟ ਹੈ, ਜਦੋਂ ਇਹ ਸੀਟ ਦੀ ਜਿਹੜੀ ਗੱਲ ਚੱਲੀ ਸੀਗੀ ਤੇ ਮੇਰੇ ਤੱਕ ਆਈ ਸੀਗੀ, ਤੇ ਮੈਂ ਇਹ ਸਮਝ ਕੇ ਕਿ ਇਹ ਮੁੱਦਾ ਕਿਸੇ ਨੇ ਲੈਣਾ ਨਹੀਂ, ਕਿਸੇ ਪਾਰਟੀ ਨੇ ਲੈਣਾ ਨਹੀਂ, ਤੇ ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਮੈਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਹੀ ਲੜਨਾ ਹੈ ਤੇ ਮੈਂ ਜਸਵੰਤ ਸਿੰਘ ਦਾ ਜਿਹੜਾ ਮਿਸ਼ਨ ਹੈ ਉਹਦੇ ਤੇ ਹੀ ਕੰਮ ਕਰਨਾ ਹੈ। ਤੇ ਦੂਜਾ ਮੈਂ ਇਹ ਸੀਟ ਜਿਹੜੀ ਹੈ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ, ਮੈਂ ਇਹਦੇ ਤੋਂ ਹੀ ਲੜਨਾ। ਪਤਾ ਨਹੀਂ ਉਹਨਾਂ ਨੇ ਉਸ ਵਿਚਾਰਧਾਰਾ ਨੂੰ ਕਿਵੇਂ ਆਪਣੇ ਆਪ ਨੂੰ ਠੀਕ ਸਮਝ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਮੈਨੂੰ ਇਹ ਹਾਮੀ ਭਰੀ ਕਿ ਤੁਸੀਂ ਭੈਣ ਜੀ ਜੋ ਵੀ ਇਸ ਪਲੇਟਫਾਰਮ ਤੇ ਖੜ੍ਹ ਕੇ ਗੱਲ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਤੇ ਦੂਜਾ ਖਡੂਰ ਸਾਹਿਬ ਦੀ ਸੀਟ ਉਹਨਾਂ ਦੇ ਹਿੱਸੇ ਆਈ ਤੇ ਇਸ ਕਰਕੇ ਮੈਨੂੰ ਅਨਾਉਂਸ ਹੋਈ। ਜੇ ਕਿਸੇ ਹੋਰ ਇਸ ਗੁਲਦਸਤੇ ਦੇ ਵਿੱਚੋਂ ਕਿਸੇ ਹੋਰ ਪਾਰਟੀ ਨੂੰ ਆ ਜਾਂਦੀ, ਮੈਂ ਫਿਰ ਵੀ ਖਡੂਰ ਸਾਹਿਬ ਤੋਂ ਹੀ ਸੀਟ ਲੜਨੀ ਸੀ। ਮੈਂ ਪਾਰਟੀਬਾਜ਼ੀ ਤੋਂ ਪਰਾਂ ਕਰਕੇ ਸਾਰੀਆਂ ਚੀਜ਼ਾਂ ਨੂੰ ਇੱਕ ਅਲਾਇੰਸ ਦੇ ਨਾਲ ਜਿਹੜੀ ਚੰਗੀ ਸੋਚ ਲੈ ਕੇ ਅੱਗੇ ਵਧਣਾ ਚਾਹੁੰਦਾ ਹੈ, ਜਿਹੜਾ ਵਾਅਦੇ ਕਰਦਾ ਹੈ ਕਿ ਸਾਡਾ ਮੈਨੀਫੈਸਟੋ ਲੀਗਲ ਕਰ ਦਿਓ, ਜੇ ਸਾਨੂੰ ਤੁਹਾਨੂੰ ਨਹੀਂ ਪਸੰਦ ਆਉਂਦੇ ਤੇ ਸਾਡੀ ਪਾਰਟੀ ਦੀ ਜਿਹੜੀ ਰੈਕੋਗਨਾਈਜੇਸ਼ਨ ਹੈ ਉਹ ਰੱਦ ਕਰ ਦਿਓ। ਤਾਂ ਮੈਂ ਇਸ ਕਰਕੇ ਹੀ ਇਸ ਪਾਰਟੀ ਨੂੰ ਚੂਜ਼ ਕੀਤਾ। ਰਵਾਇਤੀ ਪਾਰਟੀਆਂ ਨਾਲ ਤਾਂ ਮੈਂ ਜਾਣਾ ਹੀ ਨਹੀਂ ਸੀ, ਜੇ ਜਾਣਾ ਹੁੰਦਾ ਤਾਂ 20 ਸਾਲ ਪਹਿਲਾਂ ਜਾਣਾ ਸੀ। ਤੇ ਹੁਣ ਮੇਰੀ ਵੀ ਜ਼ਿੰਦਗੀ ਦਾ ਤੀਜਾ ਪੜਾਅ ਸ਼ੁਰੂ ਹੋ ਚੁੱਕਾ ਹੈ। 60 ਸਾਲ ਤੋਂ ਬਾਅਦ ਬੰਦਾ ਸੋਚਦਾ ਹੈ ਕਿ ਮੇਰੀ ਜ਼ਿੰਦਗੀ ਦਾ ਤੀਜਾ ਪੜਾਅ ਹੈ। ਅੱਜ ਜੇ ਮੈਂ ਇਹ ਗੱਲ ਕਰ ਸਕੀ, ਜੇ ਇਹ ਆਵਾਜ਼ ਪਾਰਲੀਮੈਂਟ ਤੱਕ ਪਹੁੰਚ ਗਈ, ਤਾਂ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦੇ ਵਿੱਚ ਜੋ ਵੀ ਮੈਂ ਕੰਮ ਕੀਤਾ ਉਹਦੇ ਤੇ ਮੋਹਰ ਲੱਗ ਜੂਗੀ। ਇਹ ਸਫਲਤਾ ਜਸਵੰਤ ਸਿੰਘ ਨੇ ਜੋ ਮਨੁੱਖਤਾ ਲਈ ਆਪਣੀ ਕੁਰਬਾਨੀ ਕੀਤੀ ਹੈ, ਉਹ ਦੁਨੀਆ ਨੂੰ ਦੁਬਾਰਾ ਰਿਵਾਈਜ਼ ਹੋ ਰਹੀ ਹੈ। ਦੁਬਾਰਾ ਲੋਕ ਇਹ ਗੱਲ ਸੁਣਨ ਨੂੰ ਤਿਆਰ ਹੋਏ ਆ ਕਿ ਕੀ ਪੰਜਾਬ ਦੇ ਵਿੱਚ ਜੋ ਕਤਲੇਆਮ ਹੋਇਆ ਸੀ ਉਹ ਸਹੀ ਹੋਇਆ ਜਾਂ ਗਲਤ ਹੋਇਆ। ਇਹ।